ਕੀ ਦੁਕਾਨ ਤੋਂ ਨਹੀਂ ਚੀਜ਼ ਚੱਕਣੀ।
ਹਾਂ।
ਤੇ ਉਹਨਾਂ ਦਾ ਆਟੋ ਆ ਵੀ।
ਹਾਂ।
ਉਹਨੇ ਇਨਵਰਟਰ ਦੇ ਉੱਪਰ ਰੱਖਣ ਵਾਲਾ ਬੈਟਰਾ ਨਹੀਂ ਉੱਪਰ ਚਾਰਜਰ ਕਰਨ ਵਾਲਾ।
ਬੋਲੀ ਚੱਲ, ਬੋਲੀ ਚੱਲ। ਹਾਂ।
ਉਹ ਚੱਕਿਆ ਉਹਨੇ।
ਹਾਂ।
ਆਹ ਦੁਕਾਨ ਵਾਲੇ ਨੂੰ ਦੇ ਕੇ ਗਿਆ ਉਹ।
ਕਿਹੜੀ ਦੁਕਾਨ ਵਾਲੇ ਨੂੰ ਵੇਚ ਕੇ ਗਿਆ ਜੀ? ਦਿਖਾਓ ਮਾੜਾ ਜੀ।
ਸੁਖਮਣੀ ਕੰਪਿਊਟਰ। ਸੁਖਮਣੀ ਕੰਪਿਊਟਰ ਦਾ।
ਇਹ ਇਹ ਦੁਕਾਨ ਸਿਵਲ ਹਸਪਤਾਲ ਦੀ ਬੈਕ ਸਾਈਡ ਤੇ ਹੈ। ਇਹਨਾਂ ਨੂੰ ਫੋਨ ਕੀਤਿਆਂ ਨੂੰ ਦੋ ਘੰਟੇ ਤੋਂ ਉੱਤੇ ਹੋ ਗਏ ਵੀ ਸਾਡੀ ਚੋਰੀ ਦਾ ਸਮਾਨ ਤੁਸੀਂ ਖਰੀਦਦੇ ਹੋ, ਵੀ ਸਾਡਾ ਸਮਾਨ ਜਿੰਨਾ ਵੀ ਚੋਰੀ ਦਾ ਹੋਇਆ, ਲੱਖ ਦਾ, ਦੋ ਦਾ, ਪੰਜ ਦਾ, ਇਹ ਮੁੰਡਿਆਂ ਨੇ ਇੱਥੇ ਚੋਰੀ ਕਰ ਕਰਕੇ ਵੇਚਿਆ ਹੈਗਾ। ਇਹ ਚੋਰ ਅਸੀਂ ਆਪਦੀ ਮਿਹਨਤ ਨਾਲ ਫੜੇ ਆ, ਮਹਾਰਾਜ ਪਿੰਡ ਚੋਂ ਚੋਰੀ ਕੀਤੀ ਹੈ।
ਕਿੰਨੇ ਪੈਸੇ ਦੇ ਗਈ?
ਦੋ ਹਜ਼ਾਰ ਦਾ ਦਿੱਤਾ।
ਪਹਿਲਾਂ ਵੀ ਦਿੱਤਾ ਤੂੰ ਪਹਿਲਾਂ ਸਮਾਨ?
ਨਹੀਂ, ਪਹਿਲਾਂ ਨਹੀਂ।
ਇਹਨੇ ਦੁਕਾਨ ਤੋਂ ਸਮਾਨ ਵੀ ਲੈ ਕੇ ਆਏਂਗੇ?
ਨਾ ਹੀ, ਇਹਨਾਂ ਦਾ ਮੁੱਲ ਲਿੱਤਾ ਹੋਇਆ ਬਾਕੀ।
ਨਹੀਂ, ਹੋਰ ਕੀ ਦੁਕਾਨ ਤੋਂ ਸਮਾਨ ਲੈ ਕੇ ਆਏ?
ਹੋਰ ਇੱਕ
ਕਿਹਦੀ ਦੁਕਾਨ ਤੋਂ?
ਭਾਟੀਏ ਵੀਰੇ ਕੋਲ ਸੀ ਦਿੱਤਾ ਸੀ।
ਭਾਟੇ ਕੇ ਚੁੱਕਿਆ ਸੀਗਾ?
ਇਹ ਸੀ ਮੁੱਲ ਲਿੱਤਾ ਜੀ।
ਇਹ ਚੋਰੀ ਕਿਹਦੀ ਦੁਕਾਨ ਤੋਂ?
ਚੋਰੀ ਉਹ ਮੈਂ ਨਹੀਂ ਫੜਿਆ ਗਿਆ।
ਪਹਿਲਾਂ ਵੀ ਫੜਿਆ ਗਿਆ ਸੀ? ਫੜਿਆ ਗਿਆ ਸੀ।
ਇਹਦਾ ਭਾਈ ਸੀ ਉੱਪਰਲਾ ਬੋਰਡ ਆ ਗਿਆ।
ਆ ਗਿਆ, ਆ ਗਿਆ, ਲੈ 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 ਲੈ, ਸਾਰਾ ਕੁਝ ਲੈ ਲੈ ਪਹਿਲਾਂ।
ਪੈਸੇ ਕਿਹਨੇ ਦਿੱਤੇ ਸੀ ਤੈਨੂੰ?
ਉਹ ਮੁੰਡੇ ਨੇ, ਉਹਨੇ ਹੀ ਫੜੇ ਸੀ।
ਉਹ ਕਿੱਥੇ ਆ ਪੈਸੇ?
ਉਹ ਮੁੰਡੇ ਨੇ ਖਰਚ ਲਈ।
ਕਿੱਥੇ ਖਰਚ ਤੇ?
ਮੈਨੂੰ ਨਸ਼ਾ ਲਵਾਇਆ, ਨਾਲੇ ਆਪ ਲਾਇਆ ਜੀ ਉਹਨੇ।
ਕੀ ਨਸ਼ਾ ਲਿੱਤਾ ਸੀ ਤੂੰ?
ਚਿੱਟਾ ਲਿੱਤਾ ਸੀਗਾ ਜੀ ਉਹਨੇ।
ਕਿਹਦੇ ਤੋਂ ਲਿੱਤਾ ਸੀ ਚਿੱਟਾ?
ਚਿੱਟਾ ਉਹ ਹੀ ਲੈ ਕੇ ਆਇਆ ਸੀਗਾ।
ਕਿਹਦੇ ਤੋਂ ਲੈ ਕੇ ਆਇਆ ਸੀ?
ਹਾਂ ਜੀ।
ਮੈਂ ਲਪੜਾ ਮਾਰੂ ਤੈਨੂੰ, ਮੈਂ ਸਾਰੇ ਸਾਹਮਣੇ। ਤੂੰ ਦੱਸ ਦੇ ਕਿਤੋਂ ਲਿੱਤਾ ਸੀ, ਤੈਨੂੰ ਕੀ ਪਤਾ ਨਹੀਂ ਕਿਤੋਂ ਲਿੱਤਾ ਸੀ, ਦੱਸ ਦੇ।
ਨਾਲ ਹੀ ਸੀ ਉਹਦੇ।
ਆ ਦੱਸ ਕਿੱਧਰ ਲੈ ਕੇ ਆਇਆ?
ਨਾਲ ਲਾਇਆ, ਕਿਤੋਂ ਲੈਤੇ ਦੱਸ?
ਟੀਪੂ ਤੋਂ।
ਤੁਹਾਡੀ ਗਲੀ 'ਚ ਟੀਪੂ ਕੋਈ ਚਿੱਟਾ ਵੇਚਦਾ ਹੈਗਾ ਤੇ ਚਿੱਟਾ ਵੇਚਣ ਪਿੱਛੇ ਤੁਸੀਂ ਸਾਡਾ ਸਮਾਨ ਚੋਰੀ ਕਰਕੇ ਵੇਚਤਾ ਚਿੱਟਾ ਪੀਣ ਪਿੱਛੇ, ਐਂ ਕੀਤਾ ਹੈ?
ਹਾਂ ਜੀ, ਉਹ ਲੈ ਕੇ ਗਿਆ ਸੀ ਉਹਨੂੰ ਮੈਂ।